ਸਾਹਮਣੇ ਦੇਖ ਰਹੇ ਹੋ ਨਾ ਸ਼ੰਭੂ ਬਾਰਡਰ ਦਾ ਹਾਲ। ਇਹ ਦੇਸ਼ ਦਾ ਬਾਰਡਰ ਤਾਂ ਹੋ ਹੀ ਨਹੀਂ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਜਿਸ ਤਰ੍ਹਾਂ ਨਾਲ ਫਾਇਰਿੰਗ ਹੋ ਰਹੀ ਹੈ, ਜਿਸ ਤਰ੍ਹਾਂ ਨਾਲ ਬੰਬਾਰੀ ਹੋ ਰਹੀ ਹੈ, ਗੋਲੇ ਗੈਸ ਦੇ ਦਾਗੇ ਜਾ ਰਹੇ, ਟੀਅਰ ਸਮੋਕ ਸੁੱਟੀ ਜਾ ਰਹੀ ਆ, ਗੈਸ ਗਨ ਦੇ ਫਾਇਰ ਹੋ ਰਹੇ ਆ, ਉਹ ਤੁਹਾਨੂੰ ਘੱਟੋ ਘੱਟ ਆਪਣੇ ਨੈਸ਼ਨਲ, ਆਪਣੇ ਰਾਸ਼ਟਰ ਦੇ ਵਿੱਚ ਤਾਂ ਘੱਟ ਹੀ ਦੇਖਣ ਨੂੰ ਮਿਲਦਾ ਵਾ। ਕਿਸੇ ਵੀ ਰਾਸ਼ਟਰ ਦੇ ਵਿੱਚ ਇਹ ਸਿਰਫ ਬਾਰਡਰਾਂ 'ਤੇ ਮਿਲਦਾ ਵਾ, ਬਾਰਡਰਾਂ 'ਤੇ ਮਿਲਦਾ ਵਾ ਐਵੇਂ ਦਾ ਦ੍ਰਿਸ਼ ਜਿਹੜਾ ਕਿ ਪੰਜਾਬ ਦਿੱਲੀ ਬਾਰਡਰ 'ਤੇ ਹੋ ਰਿਹਾ ਵਾ। ਔਰ ਇਸ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਬਈ ਇਹ ਤਾਂ ਹੁਣ ਸਿੱਧਾ ਦਾ ਸਿੱਧਾ ਲਕੀਰ ਖਿੱਚ ਦਿੱਤੀ ਗੌਰਮੈਂਟ ਨੇ, ਪੰਜਾਬ ਨੂੰ ਅਲੱਗ ਕਰ ਦਿੱਤਾ। ਕਿਉਂਕਿ ਅਗਰ ਪੰਜਾਬ ਦੇ ਲੋਕ ਰਾਜਧਾਨੀ 'ਚ ਨਹੀਂ ਜਾ ਸਕਦੇ ਆਪਣੇ ਦੁੱਖ ਦਰਦ ਨੂੰ ਲੈ ਕੇ, ਤੇ ਸਿੱਧੀ ਜਿਹੀ ਗੱਲ ਹੈ ਕਿ ਇਹ ਇੰਟਰਨੈਸ਼ਨਲ ਬਾਰਡਰ ਬਣ ਗਿਆ, ਪੰਜਾਬ ਅਲੱਗ ਤੇ ਦਿੱਲੀ ਅਲੱਗ। ਉਹ ਤੁਹਾਨੂੰ ਮੁਬਾਰਕ ਤੇ ਇਹ ਸਾਨੂੰ ਮੁਬਾਰਕ। ਸਿੱਧਾ ਕਹਿ ਦਿਓ, ਤੁਹਾਡੀ ਵੀ ਜਾਨ ਛੁੱਟੇ ਤੇ ਸਾਡੀ ਵੀ ਛੁੱਟੇ, ਅਸੀਂ ਵੀ ਤੁਹਾਡੇ ਕੋਲੇ ਨਾ ਜਾਈਏ ਤੇ ਤੁਹਾਨੂੰ ਵੀ ਸਾਡੇ ਤੋਂ ਪ੍ਰੋਬਲਮ ਨਾ ਹੋਵੇ। ਸਿੱਧਾ ਕੰਮ ਕਰੋ। ਆ ਕਿਉਂ ਐਵੇਂ ਤੁਸੀਂ ਵੀ ਤੰਗ ਹੁੰਦੇ ਹੋ ਰੋਜ਼ ਰੋਜ਼ ਤੇ ਸਾਨੂੰ ਵੀ ਤੰਗ ਕਰਦੇ ਹੋ? ਤੁਸੀਂ ਜਦੋਂ ਮਰਜ਼ੀ ਜੋ ਮਰਜ਼ੀ ਕਰੀ ਜਾਣ ਡਏ ਹੋ, ਆਪਣੀ ਮਰਜ਼ੀ ਚਲਾਈ ਜਾਣ ਡਏ ਹੋ। ਤੁਸੀਂ ਸਰਕਾਰ ਥੋੜ੍ਹੀ ਚਲਾਉਣ ਡਏ ਹੋ, ਤੁਸੀਂ ਤਾਂ ਰਾਜਸ਼ਾਹੀ ਚਲਾਉਣ ਡਏ ਹੋ ਕਿ ਸਾਡੀ ਚੱਲੂਗੀ, ਜੋ ਅਸੀਂ ਸੋਚਾਂਗੇ, ਜੋ ਅਸੀਂ ਕਹਾਂਗੇ, ਜੋ ਅਸੀਂ ਕਰਾਂਗੇ ਉਹੀ ਹੋਊਗਾ। ਕੋਈ ਮਰਦਾ ਮਰੇ, ਕੋਈ ਜਿੰਦਾ ਜੀਵੇ, ਤੁਹਾਨੂੰ ਕੋਈ ਮਤਲਬ ਨਹੀਂ ਹੈ। ਜੇ ਇਹੀ ਕਰਨਾ ਤਾਂ ਯਾਰ ਸਿੱਧੀ ਜਿਹੀ ਗੱਲ ਹੈ, ਤੁਸੀਂ ਸਾਨੂੰ ਅਲੱਗ ਕਰੋ ਤੇ ਆਪ ਜੋ ਮਰਜ਼ੀ ਕਰੋ। ਆਹ ਸਾਡੇ ਪਹਿਲਾਂ ਹੀ 700-800 ਕਿਸਾਨ ਮਰਵਾਤੇ ਤੁਹਾਂ ਦਿੱਲੀ 'ਚ, ਔਰ ਇਹਨਾਂ ਗੰਦਿਆਂ ਕਾਮਰੇਡਾਂ ਨੇ ਸੌਦਾ ਕਰਕੇ ਮੋਰਚਾ ਵੇਚਤਾ। ਹੁਣ ਤੁਸੀਂ ਫਿਰ ਸਾਡੇ ਜਵਾਨਾਂ 'ਤੇ ਫਾਇਰਿੰਗ ਕਰ ਰਹੇ ਹੋ, ਐਸਐਲਆਰ ਦੇ ਫਾਇਰ ਕਰ ਰਹੇ ਹੋ। ਯਾਰ ਹੱਦ ਹੋ ਗਈ, ਬੇਸ਼ਰਮੋ। ਇੱਦਾਂ ਤਾਂ ਕੋਈ ਦੁਸ਼ਮਣ 'ਤੇ ਵੀ ਨਹੀਂ ਕਰਦਾ। ਮੁੜ ਕੇ ਜਦੋਂ ਇਹਨਾਂ ਨੇ ਅੱਗੋਂ ਚੁੱਕ ਲਿਆ ਕੁਛ ਤੇ ਫਿਰ ਕਹਿਣਾ ਤੁਸੀਂ ਕਿ ਅੱਤਵਾਦੀ ਹੈ। ਜੇ ਇਹਨਾਂ ਨੇ ਕਹਿਤਾ ਕਿ ਠੀਕ ਹੈ ਇੱਥੋਂ ਸਾਡੀ ਸਰਹੱਦ ਤੇ ਉੱਥੋਂ ਤੁਹਾਡੀ, ਤੇ ਫਿਰ ਕਹਿਣਾ ਤੁਸੀਂ ਵੱਖਵਾਦੀ ਅੱਤਵਾਦੀ ਹੋ। ਸ਼ਰਮ ਨਹੀਂ ਆਉਂਦੀ? ਇਹ ਕਿਹੜਾ ਲੋਕਤੰਤਰ ਆ ਜਿਹਦੇ ਵਿੱਚ ਕੋਈ ਪ੍ਰੋਟੈਸਟ ਨਹੀਂ ਕਰ ਸਕਦਾ, ਆਪਣਾ ਦੁੱਖ ਦਰਦ ਨਹੀਂ ਸ਼ੋਅ ਕਰ ਸਕਦਾ? ਇਹ ਲੋਕਤੰਤਰ ਨਹੀਂ ਹੈ, ਜੋਗਤੰਤਰ ਹੈ, ਠੋਕਤੰਤਰ ਹੈ। ਔਰ ਹੱਦ ਹੋ ਗਈ ਆ। ਬਾਕੀ ਲੋਕ ਜਿਹੜੀਆਂ ਪਾਰਟੀਆਂ ਉਹ ਵੀ ਨਹੀਂ ਸੁੱਤੀਆਂ ਵਾ। ਬਾਕੀ ਪਾਰਟੀਆਂ ਨੂੰ ਚਾਹੀਦਾ ਜਗ੍ਹਾ ਜਗ੍ਹਾ ਦੇ ਵਿੱਚ ਧਮਾਲ ਮਚਾ ਦੇਣਾ। ਕਿੱਥੇ ਕਾਂਗਰਸ, ਹੁਣ ਮੌਕਾ ਹੀ ਉਹਨੂੰ ਸਾਂਭਣ ਦਾ। ਬਾਕੀ ਪਾਰਟੀਆਂ ਨੂੰ ਆਪਣੇ ਆਪਣੇ ਸਤਰ 'ਤੇ ਹਰ ਜਗ੍ਹਾ ਬਲੋਕਿੰਗ ਕਰ ਦਿੰਦੇ। ਕੀ ਹੋ ਗਿਆ ਇਹ, ਮਰ ਚੱਲੇ ਹੋ? ਤੁਹਾਡਾ ਵੀ ਨਾਂ ਹੋ ਜਾਂਦਾ, ਤੁਹਾਨੂੰ ਵੀ ਥਾਂ ਮਿਲ ਜਾਂਦੀ ਤੇ ਇਹਨਾਂ ਕਿਸਾਨਾਂ ਦਾ ਭਲਾ ਹੋ ਜਾਂਦਾ। ਪਰ ਤੁਹਾਨੂੰ ਵਰਤਣਾ ਵੀ ਨਹੀਂ ਆਉਂਦਾ ਕੰਜਰੋ ਇਹ ਚੀਜ਼ਾਂ ਨੂੰ। ਬੀਜੇਪੀ ਵਾਲੇ ਨੇ ਵਰਤਿਆ ਸੀ ਦੇਖੋ ਬਾਬੇ ਰਾਮਦੇਵ ਨੂੰ ਤੇ ਉਹ ਇੱਕ ਅੰਨ੍ਹੇ ਨੂੰ, ਤੇ ਤੁਹਾਨੂੰ ਲਾਹ ਕੇ ਗੱਦੀਆਂ ਮਾਰਿਆ ਸੀ। ਤੇ ਤੁਸੀਂ ਜੇ ਇਹਨਾਂ ਨੂੰ ਆਪਣੇ ਸਤਰ 'ਤੇ ਵਰਤੋ, ਇਹਨਾਂ ਦੇ ਵਿੱਚ ਨਾ ਆਓ, ਅਲੱਗ ਜਗ੍ਹਾ 'ਤੇ ਆਪਣੇ ਹਰ ਜਗ੍ਹਾ 'ਤੇ ਰੋਕ ਦਿਓ ਚੀਜ਼ਾਂ ਨੂੰ।